ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਤੇ ਉਹਦੇ ਵਿੱਚ ਸਰਕਾਰੀ university, ਤੇ ਤੁਸੀਂ ਉੱਥੇ ਜਿਹੜੀ ਫੰਡਾਮੈਂਟਲ ਰਾਈਟ ਹੈ ਬੱਚਿਆਂ ਦੀ ਕਿ ਰਾਈਟ ਟੂ ਪ੍ਰੋਟੈਸਟ, ਤੁਸੀਂ ਉਹਨੂੰ ਵਾਇਓਲੇਟ ਕਰਨਾ ਚਾਹੁੰਦੇ ਹੋ। ਤੁਸੀਂ ਸਿੱਧਮ ਸਿੱਧਾ ਜੋ ਦੇਸ਼ ਦਾ ਸੰਵਿਧਾਨ ਹੈ ਅੰਬੇਦਕਰ ਜੀ ਦਾ ਲਿਖਿਆ, ਫੰਡਾਮੈਂਟਲ ਰਾਈਟ ਦੀ ਵਾਇਓਲੇਸ਼ਨ ਤੁਸੀਂ ਸਟੂਡੈਂਟਸ ਦੀ ਕਰ ਰਹੇ ਹੋ।
ਪੰਜਾਬ ਯੂਨੀਵਰਸਿਟੀ ਦੇ ਵੱਲੋਂ ਪਿਛਲੇ ਦਿਨੀ ਇੱਕ ਅਜਿਹਾ ਫੈਸਲਾ ਲਿਆ ਗਿਆ ਜਿਸ ਦਾ ਵਿਰੋਧ ਸਿਆਸੀ ਧਿਰਾਂ ਦੇ ਵੱਲੋਂ ਵੀ ਕੀਤਾ ਜਾ ਰਿਹਾ ਹੈ। university ਦਾ ਫੈਸਲਾ ਹੈ ਕਿ ਵਿਦਿਆਰਥੀ ਹੁਣ ਹਲਫਨਾਮਾ ਦੇਣਗੇ, ਯਾਨੀ ਕਿ ਐਫੀਡੈਵਿਟ ਫਾਈਲ ਕਰਨਗੇ ਕਿ ਉਹ ਕੋਈ ਵੀ ਧਰਨਾ ਮੁਜ਼ਾਹਰਾ ਨਹੀਂ ਕਰਨਗੇ ਅਤੇ ਆਪਣੇ ਅਧਿਕਾਰਾਂ ਦੇ ਲਈ ਨਹੀਂ ਲੜਨਗੇ। ਇਹ ਕਿਸ ਤਰ੍ਹਾਂ ਦਾ ਫੈਸਲਾ ਹੈ? ਇਹ ਕਹਿਣਾ ਹੈ ਸੰਗਰੂਰ ਤੋਂ ਸੰਸਦ ਮੈਂਬਰ ਮੀਤ ਹੇਅਰ ਦਾ। ਉਹਨਾਂ ਨੇ ਸਵਾਲ ਖੜ੍ਹੇ ਕੀਤੇ ਨੇ ਤੇ ਉਹਨਾਂ ਨੇ ਕਿਹਾ ਕਿ ਤੁਗਲਕੀ ਫਰਮਾਨ ਦਾ ਅਸੀਂ ਸਖਤ ਵਿਰੋਧ ਕਰਦੇ ਹਾਂ। ਲੀਡਰ university ਚੋਂ ਨਿਕਲਦੇ ਨੇ ਤੇ ਜੇ ਵਿਦਿਆਰਥੀ ਆਪਣੇ ਹੱਕਾਂ ਦੇ ਲਈ ਨਹੀਂ ਲੜਨਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸੁਸਾਇਟੀ ਤੇ ਕੀ ਪ੍ਰਭਾਵ ਪਵੇਗਾ? ਹੋਰ ਕੀ ਕੁਝ ਬੋਲੇ ਮੀਤ ਹੇਅਰ, ਆਓ ਸੁਣਦੇ ਹਾਂ।
Punjab University ਦੀ ਅਥਾਰਟੀ ਨੇ ਇੱਕ ਬੜਾ ਤੁਗਲਕੀ ਫਰਮਾਨ ਜਾਰੀ ਕੀਤਾ ਕਿ ਜਿਹੜੇ ਸਟੂਡੈਂਟ ਨੇ ਉਹ ਐਫੀਡੇਵਿਟ ਦੇਣਗੇ ਕਿ ਜੀ ਉਹ ਧਰਨਾ ਨਹੀਂ ਲਗਾਉਣਗੇ, ਉਹ ਮੁਜ਼ਾਹਰਾ ਨਹੀਂ ਕਰਨਗੇ ਤੇ ਉਹ ਆਪਣੇ ਹੱਕਾਂ ਦੀ ਖਾਤਰ ਲੜਾਈ ਨਹੀਂ ਲੜ ਸਕਦੇ। ਸੋ ਬੜਾ ਮੈਂ ਸਮਝਦਾ ਕਿ ਇਸ ਤੋਂ ਡਿਕਟੇਟਰਸ਼ਿਪ ਵਾਲਾ ਜਿਹੜਾ ਕੋਈ ਕਹਿ ਲਓ ਵੀ ਜਿਹੜਾ ਆਰਡਰ ਹੈ, ਹੋਰ ਹੋ ਨਹੀਂ ਸਕਦਾ। ਤੁਸੀਂ ਦੇਖੋ ਵੀ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਤੇ ਉਹਦੇ ਵਿੱਚ ਸਰਕਾਰੀ university, ਤੇ ਤੁਸੀਂ ਉੱਥੇ ਜਿਹੜੀ ਫੰਡਾਮੈਂਟਲ ਰਾਈਟ ਹੈ ਬੱਚਿਆਂ ਦੀ ਕਿ ਰਾਈਟ ਟੂ ਪ੍ਰੋਟੈਸਟ, ਤੁਸੀਂ ਉਹਨੂੰ ਵਾਇਓਲੇਟ ਕਰਨਾ ਚਾਹੁੰਦੇ ਹੋ। ਤੁਸੀਂ ਸਿੱਧਮ ਸਿੱਧਾ ਜੋ ਦੇਸ਼ ਦਾ ਸੰਵਿਧਾਨ ਹੈ ਅੰਬੇਦਕਰ ਜੀ ਦਾ ਲਿਖਿਆ, ਫੰਡਾਮੈਂਟਲ ਰਾਈਟ ਦੀ ਵਾਇਓਲੇਸ਼ਨ ਤੁਸੀਂ ਸਟੂਡੈਂਟਸ ਦੀ ਕਰ ਰਹੇ ਹੋ। ਉਹ ਸਟੂਡੈਂਟਸ, ਮਤਲਬ ਕਿ ਉਹ university ਜਿਹਨੇ ਹਰ ਖੇਤਰ ਦੇ ਵਿੱਚ ਬਹੁਤ ਵੱਡੇ ਵੱਡੇ ਲੋਕਾਂ ਨੂੰ ਜਿਹੜਾ ਉਹ ਲੈ ਕੇ ਆਂਦਾ ਹੈਗਾ, ਤੁਸੀਂ ਉਹ university 'ਚ ਕਹਿੰਦੇ ਹੋ ਕਿ ਜੀ ਬੱਚੇ ਇੱਥੇ ਆਪਣੇ ਹੱਕਾਂ ਦੀ ਖਾਤਰ ਨਹੀਂ ਲੜ ਸਕਦੇ। ਇਸ ਤੋਂ ਪਿਛਲੇ ਸਮੇਂ ਜੇ ਆਪਾਂ ਝਾਕ ਮਾਰੀਏ ਤਾਂ Punjab University ਦੇ ਅੰਦਰ ਇਦਾਂ ਦੇ ਸੈਂਕੜੇ ਫੈਸਲੇ ਆ ਜਿਹੜੇ ਪਿਛਲੇ ਸਮੇਂ 'ਚ ਸਟੂਡੈਂਟ ਲੀਡਰਸ ਨੇ ਪ੍ਰੋਟੈਸਟ ਕਰਕੇ ਮਨਵਾਏ। ਈਵਨ ਜੇ ਤੁਸੀਂ ਉੱਥੋਂ ਜਿਹੜੀ ਲਾਇਬ੍ਰੇਰੀ ਆ ਉਹਦਾ ਜ਼ਿਕਰ ਮੈਂ ਕਰਾਂ ਤਾਂ ਅੱਗੇ ਇਕੱਲੀ ਦਿਨੇ ਖੁੱਲੀ ਰਹਿੰਦੀ ਸੀ, ਜੇ ਉਹਨੂੰ 24 ਘੰਟੇ ਖੁਲਵਾਇਆ ਤਾਂ ਉਹ ਸਟੂਡੈਂਟਸ ਨੇ ਪ੍ਰੋਟੈਸਟ ਕਰਕੇ ਉਹਨੂੰ ਖੁਲਵਾਇਆ। ਜੇ ਕਦੇ ਕੋਈ ਫੀਸਾਂ ਵੱਧਦੀਆਂ ਨੇ ਜਾਂ ਕੋਈ ਇਦਾਂ ਦਾ ਕੋਈ ਨਾਦਰਸ਼ਾਹੀ ਫਰਮਾਨ university ਲੈ ਕੇ ਆਉਂਦੀ ਹੈ ਤਾਂ ਸਟੂਡੈਂਟਸ ਸੰਘਰਸ਼ ਕਰਕੇ ਉਹਨੂੰ ਵਾਪਸ ਵੀ ਕਰਵਾਉਂਦੇ ਆ ਤੇ ਫੀਸਾਂ ਤੇ ਵੀ ਜਿਹੜਾ ਕੰਟਰੋਲ ਰੱਖਦੇ ਆ। ਤੇ ਤੁਸੀਂ ਉਸੇ ਫੰਡਾਮੈਂਟਲ ਰਾਈਟ ਨੂੰ ਤੁਸੀਂ ਕੁਚਲਣਾ ਚਾਹੁੰਦੇ ਹੋ। ਤੁਸੀਂ ਦੇਖੋ ਵੀ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਹੋਵੇ ਤੇ ਅਸੀਂ ਉੱਥੇ ਕਹੀਏ ਕਿ ਬੱਚੇ ਹੀ ਆਪਣੇ ਹੱਕਾਂ ਦੀ ਖਾਤਰ ਲੜ ਨਹੀਂ ਸਕਦੇ, ਪ੍ਰੋਟੈਸਟ ਨਹੀਂ ਕਰ ਸਕਦੇ। ਜਦੋਂ ਮੈਂ ਕਹਿਣਾ ਕਿ ਉਹਨਾਂ ਦੇ ਕਹਿ ਲਓ ਵੀ ਖੂਨ ਵੀ ਜਦੋਂ ਗਰਮ ਹੈ, ਜਦੋਂ ਜਵਾਨ ਵੀ ਹੈ, ਜੇ ਤੁਸੀਂ ਦੱਸੋ ਵੀ ਉਹ ਉਸ ਸਮੇਂ ਆਪਣੇ ਹੱਕਾਂ ਦੀ ਖਾਤਰ ਨਹੀਂ ਲੜਨਗੇ ਤਾਂ ਕੱਲ ਨੂੰ ਜਦੋਂ ਸੁਸਾਇਟੀ 'ਚ ਜਾਣਗੇ ਤਾਂ ਅਸੀਂ ਕਿੱਦਾਂ ਸੁਸਾਇਟੀ ਪੈਦਾ ਕਰਨੀ ਚਾਹੁੰਦੇ ਹਾਂ ਕਿ ਜਿਹੜੀ ਕਦੇ ਆਪਣੇ ਹੱਕਾਂ ਦੀ ਖਾਤਰ ਲੜੀ ਨਾ, ਸਿਰ ਸਿੱਟ ਕੇ ਬੈਠੀ ਰਹੇ ਪਏ। ਇਹ ਕਿੱਦਾਂ ਦੀ ਸਾਰੀ ਇਹ ਸਾਜ਼ਿਸ਼ ਜਿਹੜੀ ਬੀਜੇਪੀ ਦਾ ਤੰਤਰ ਚੱਲ ਰਿਹਾ ਨਾ ਪੂਰੇ ਭਾਰਤ 'ਚ ਕਿ ਲੋਕਾਂ ਨੂੰ ਗੁਲਾਮ ਕਰਨਾ, ਡਿਕਟੇਟਰਸ਼ਿਪ ਚਲਾਉਣੀ, ਉਹੀ ਫਰਮਾਨ ਆ ਜਿਹੜਾ university 'ਚ ਅਥਾਰਟੀ ਨੇ ਜਾਰੀ ਕੀਤਾ। ਸੋ ਇਹਨੂੰ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਤੁਰੰਤ ਇਹ ਫੈਸਲਾ ਵਾਪਸ ਲੈਣਾ ਚਾਹੀਦਾ, ਕਿਉਂਕਿ ਸਿੱਧਮ ਸਿੱਧੀ ਇਹ ਵਾਇਲੇਸ਼ਨ ਹੈ ਫੰਡਾਮੈਂਟਲ ਰਾਈਟਸ ਦੀ। ਸੋ ਇਹ ਫੈਸਲਾ ਤੁਰੰਤ ਵਾਪਸ ਹੋਵੇ ਤੇ ਬੱਚਿਆਂ ਨੂੰ ਉਹਨਾਂ ਦੇ ਹੱਕਾਂ ਦੀ ਖਾਤਰ ਲੜਨਾ, ਸਟੂਡੈਂਟ ਹਿੱਤ 'ਚ ਲੜਨਾ, ਇਹ ਪੂਰਨ ਉਹਨਾਂ ਦਾ ਹੱਕ ਹੈ ਸੰਵਿਧਾਨ ਦੇ ਅਕੋਰਡਿੰਗ।